ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਦੋਸਤੋ, ਜੇਕਰ ਕਿਸੇ ਦੇ ਜਿਗਰ ਦਾ ਟੁਕੜਾ ਅੱਖਾਂ ਤੋਂ ਓਹਲੇ ਹੋ ਜਾਵੇ ਤੇ ਉਸ ਮਾਂ-ਬਾਪ ਤੇ ਕੀ ਬੀਤਦੀ ਹੈ, ਉਹ ਇਹਨਾਂ ਮਾਂ-ਪਿਓ ਤੋਂ ਜਾਣਨ ਦੀ ਕੋਸ਼ਿਸ਼ ਕਰਾਂਗੇ ਜਿਨ੍ਹਾਂ ਦਾ ਚੌਦਾਂ ਵਰਿਆਂ ਦਾ ਲੜਕਾ ਜੋ ਕਿ ਗਾਇਬ ਹੋ ਜਾਂਦਾ ਆ। ਤੁਹਾਨੂੰ ਦੱਸ ਦਈਏ ਕਿ ਨਜ਼ਦੀਕੀ ਪਿੰਡ ਗੁਰਦਾਸਪੁਰ ਦੇ ਨਜ਼ਦੀਕੀ ਪਿੰਡ ਗੋਹਤ ਪੋਕਰ ਦੇ ਇੱਕ ਚੌਦਾਂ ਸਾਲਾ ਬੱਚੇ ਦੇ ਅਚਾਨਕ ਘਰੋਂ ਗਾਇਬ ਹੋ ਜਾਣ ਕਾਰਨ ਉਸਦੇ ਮਾਂ-ਬਾਪ ਬੇਹੱਦ ਪਰੇਸ਼ਾਨ ਹਨ ਅਤੇ ਪੁਲਿਸ ਥਾਣਿਆਂ ਦੇ ਨਾਲ-ਨਾਲ ਵੱਖ-ਵੱਖ ਧਾਰਮਿਕ ਸਥਾਨਾਂ ਦੇ ਚੱਕਰ ਵੀ ਲਗਾ ਰਹੇ ਹਨ। ਲੜਕੇ ਦੇ ਮਾਂ-ਬਾਪ ਵਿਸ਼ਾਲ ਅਤੇ ਪੂਜਾ ਨੇ ਦੱਸਿਆ ਕਿ ਉਹਨਾਂ ਦਾ ਚੌਦਾਂ ਸਾਲ ਦਾ ਬੇਟਾ ਅਨਿਕੇਤ ਸੱਤ ਜੁਲਾਈ ਤੋਂ ਅਚਾਨਕ ਘਰੋਂ ਗਾਇਬ ਹੋ ਗਿਆ। ਜਦੋਂ ਕਾਫੀ ਦੇਰ ਉਹ ਵਾਪਸ ਨਾ ਆਇਆ ਤਾਂ ਉਸ ਨੂੰ ਆਪਣੇ ਰਿਸ਼ਤੇਦਾਰਾਂ ਦੇ ਘਰ ਅਤੇ ਵੱਖ-ਵੱਖ ਧਾਰਮਿਕ ਸਥਾਨਾਂ ਤੇ ਲੱਭਣ ਦੀ ਕੋਸ਼ਿਸ਼ ਕੀਤੀ ਗਈ, ਪਰ ਉਹ ਕਿਤੇ ਨਾ ਮਿਲਿਆ। ਪਿੰਡ 'ਚ ਹੀ ਲੱਗਾ ਸੀਸੀਟੀਵੀ ਕੈਮਰਾ ਦੇਖਣ ਤੇ ਪਤਾ ਲੱਗਿਆ ਕਿ ਉਹ ਮੋਟਰਸਾਈਕਲ ਤੇ ਕਿਸੇ ਅਣਪਛਾਤੇ ਵਿਅਕਤੀ ਦੇ ਪਿੱਛੇ ਬੈਠ ਕੇ ਸ਼ਹਿਰ ਵੱਲ ਨੂੰ ਗਿਆ ਸੀ, ਪਰ ਦਿਨ ਬੀਤਣ ਦੇ ਬਾਵਜੂਦ ਉਸਦੇ ਘਰ ਨਾ ਹੋਣ ਕਾਰਨ ਉਹ ਅ, ਬੇਹੱਦ ਪਰੇਸ਼ਾਨ ਹਨ ਅਤੇ ਉਸ ਦੀ ਤਲਾਸ਼ ਵਿੱਚ ਮਾਰੇ-ਮਾਰੇ ਫਿਰ ਰਹੇ ਹਨ। ਉਹਨਾਂ ਦੱਸਿਆ ਕਿ ਇਸ ਦੀ ਸ਼ਿਕਾਇਤ ਪੁਲਿਸ ਨੂੰ ਵੀ ਕੀਤੀ ਗਈ ਹੈ ਤੇ ਪੁਲਿਸ ਵੱਲੋਂ ਵੀ ਉਸ ਨੂੰ ਲੱਭਣ ਦੀ ਪੂਰੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਪੂਰਾ ਪਰਿਵਾਰ ਤੇ ਰਿਸ਼ਤੇਦਾਰ ਵੀ ਉਸ ਨੂੰ ਜਿਹੜਾ ਆ ਅ, ਲੱਭ ਰਹੇ ਨੇ। ਤਾਂ ਦੱਸ ਦਈਏ ਕਿ ਬੱਚੇ ਅੱਖਾਂ ਤੋਂ ਓਹਲੇ ਹੋ ਜਾਣ ਤਾਂ ਬਹੁਤ ਭੈੜੀ ਗੁਜ਼ਰਦੀ ਹੈ ਮਾਂ ਪਿਓ ਦੇ ਦਿਲ ਦੇ ਉੱਤੇ, ਪਰ ਜੇਕਰ ਬੱਚਾ ਘਰ ਹੀ ਨਾ ਆਵੇ ਕਈ ਦਿਨ ਤਾਂ ਫਿਰ ਉਸ ਮਾਂ-ਬਾਪ ਤੇ ਕੀ ਬੀਤਦੀ ਹੋਵੇਗੀ। ਜੇਕਰ ਇਹ ਬੱਚਾ ਤੁਹਾਡੀਆਂ ਨਜ਼ਰਾਂ ਦੇ ਵਿੱਚ ਕਿਤੇ ਆਵੇ ਤਾਂ ਇਸ ਬੱਚੇ ਨੂੰ ਇਸ ਦੇ ਮਾਂ-ਪਿਓ ਤੱਕ ਪਹੁੰਚਾ ਦਿੱਤਾ ਜਾਵੇ। ਨਾਲ ਦੀ ਨਾਲ ਤੁਹਾਨੂੰ ਇੱਕ ਬੇਨਤੀ ਹੈ ਕਿ ਸੋਸ਼ਲ ਮੀਡੀਆ ਦੀ ਪਾਵਰ ਬਹੁਤ ਜ਼ਿਆਦਾ ਆ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਕੇ ਜਿਹੜਾ ਆ ਆਪਣੀ ਪਾਵਰ ਦਾ ਸਬੂਤ ਦਿਓ, ਸੋਸ਼ਲ ਮੀਡੀਆ ਦੀ ਪਾਵਰ ਦਾ ਸਬੂਤ ਦਿਓ ਤੇ ਇਸ ਵੀਡੀਓ ਨੂੰ ਇੰਨਾ ਕੁ ਜ਼ਿਆਦਾ ਸ਼ੇਅਰ ਕਰ ਦਿਓ ਤਾਂ ਕਿ ਇਹ ਬੱਚਾ ਆਪਣੇ ਮਾਂ-ਪਿਓ ਤੱਕ ਪਹੁੰਚ ਸਕੇ। ਤੁਹਾਡਾ ਬਹੁਤ ਜ਼ਿਆਦਾ ਧੰਨਵਾਦ ਹੋਵੇਗਾ ਇੱਕ ਬੱਚੇ ਨੂੰ ਆਪਣੇ ਮਾਂ-ਪਿਓ ਦੇ ਨਾਲ ਮਿਲਾਉਣ ਦੇ ਲਈ।
ਮੇਰਾ ਨਾਮ ਵਿਸ਼ਾਲ ਆ, ਮੇਰਾ ਬੇਟਾ ਵਾ ਅਨਿਕੇਤ, ਤੇ ਇੱਦਾਂ ਦਾ ਸੱਤ ਤਰੀਕ ਤੋਂ ਬਾਅਦ ਨਹੀਂ ਲੱਭਣ ਡਿਆ।
ਕਿਹੜਾ ਪਿੰਡ ਹੈ ਤੁਹਾਡਾ?
ਗੋਹਤ ਪੋਕਰ। ਅਸੀਂ ਰੈਂਟ ਤੇ ਰਹਿੰਦੇ ਹਾਂ ਕਿਰਾਏ ਤੇ। ਸ- ਪਹਿਲੇ ਛੇ ਤਰੀਕ ਤੇ ਆਪਣੇ ਦੋਸਤ ਦੇ ਘਰ ਸੁੱਤਾ ਵਾ। ਅਗਲੇ ਦਿਨ ਦੋਸਤ ਦੇ ਘਰ ਤੋਂ ਆਪਣੇ ਆਇਆ ਵਾ, ਗਲੀ 'ਚ ਇੱਕ ਬੰਦੇ ਨੇ ਫੱਟੇ ਲਵਾਏ ਆ। ਫੱਟੇ ਲਵਾ ਕੇ ਮੁੜ ਕੇ ਉਹਨੇ ਪੰਜਾਹ ਰੁਪਏ ਦਿੱਤੇ ਆ। ਮੁੜ ਕੇ ਗੇਟ ਦੇ ਕੱਪੜੇ ਪਾਏ ਦੇ ਸੀ, ਗੇਟ ਤੇ ਸੁੱਕਣੇ ਕੱਪੜੇ ਪਾਏ ਦੇ ਸੀ, ਸੁੱਕਣੇ ਕੱਪੜੇ ਆਪਣੇ ਪਿੰਡ ਤੋਂ ਗਾਇਬ ਹੋ ਗਿਆ। ਅਸੀਂ ਦਰਬਾਰ ਸਾਹਿਬ ਘੁੰਮ ਆਏ, ਸ਼ਹੀਦਾਂ ਵਾਲੇ ਰੇਲਵੇ ਸਟੇਸ਼ਨ ਸਾਰੇ ਘੁੰਮ ਲਏ ਆ, ਬਟਾਲੇ ਵੀ, ਗਾਜੀਕੋਟ, ਪੰਡੋਰੀ, ਆਪਣੇ ਉਹ ਕੀ ਨਾਮ ਦੇ ਕਲੀਜਪੁਰ ਤੋਂ ਗੜੀ ਚੀਨੇ ਉੱਧਰ ਸਾਰੇ ਘੁੰਮ ਲਿਆ ਵਾ।
ਪੁਲਿਸ ਨੂੰ ਕੋਈ ਕੰਪਲੇਂਟ ਕੀਤੀ ਸੀ ਤੁਹਾਡੀ?
ਪੁਲਿਸ ਨੂੰ ਕੰਪਲੇਂਟ ਦਿੱਤੀ ਹੈ ਜੀ।
ਪੁਲਿਸ ਨੇ ਕੀ ਕਿਹਾ?
ਪੁਲਿਸ ਕਹਿੰਦੇ ਭਾਲ ਕਰਨ ਦੇ ਆਪਾਂ।
ਉਹਨਾਂ ਦੇ ਫੋਟੋ ਵਾਟੋ ਦਿੱਤੀ ਕੋਈ?
ਫੋਟੋਆਂ ਲਈਆਂ ਉਹਨਾਂ ਨੇ, ਚੌਦਾਂ ਫੋਟੋਆਂ ਲਈਆਂ ਮੇਰੇ ਕੋਲ, ਸੋਲਾਂ।
ਤੇ ਕੀ ਮੰਗ ਕਰਦੇ ਹੋ?
ਮੰਗ ਕਰਦੇ ਸਾਡਾ ਬੱਚਾ ਛੇਤੀ ਤੋਂ ਛੇਤੀ ਮਿਲ ਮਿਲ ਜੇ ਸਾਨੂੰ।
ਕਿੰਨੀ ਉਮਰ ਸੀ?
ਚੌਦਾਂ ਸਾਲ ਉਮਰ ਸੀ ਬੱਚੇ ਦੀ। ਕੱਪੜੇ ਘਰੋਂ ਪਜਾਮਾ ਘਰੋਂ ਬਣਾਉਣ ਪਾ ਗਿਆ, ਬਾਅਦ ਚ ਪਤਾ ਨਹੀਂ ਕਿੱਥ- ਕਿੱਥੋਂ ਲਏ ਕੱਪੜੇ ਨੇ। ਇੱਕ ਖੱਟਾ ਪਰਨਾ ਸੀ ਘਰ, ਉਹ ਲੈ ਗਿਆ ਨਾਲ। ਮੇਰਾ ਨੰਬਰ ਹੈਗਾ ਜੀ ਸਤਾਨਵੇਂ ਅੱਸੀ ਬਾਨਵੇਂ ਪਚਾਨਵੇਂ ਛਿਆਨਵੇਂ। ਵਿੱਚ ਫੋਟੋਆਂ ਆਈਆਂ ਸੀ ਸੀ ਕੈਮਰੇ 'ਚ ਬੜੇ ਤੇ ਉਹ 'ਚ ਸਾਫ਼ ਨਹੀਂ ਆਉਣ ਡਿਆ। ਮੋਟਰਸਾਈਕਲ ਤੇ ਬਹਿ ਗਿਆ ਵਾ।
ਟੀਵੀ ਚ ਆਇਆ ਉਹ ਮੋਟਰਸਾਈਕਲ
ਮੋਟਰਸਾਈਕਲ ਤੇ ਬਹਿ ਕੇ ਗਿਆ।
ਕਿੰਨੀ ਤਰੀਕ ਦਾ ਪਤਾ?
ਇਹ ਸੱਤ ਤਰੀਕ ਦਾ।
ਮੇਰਾ ਨਾਮ ਪੂਜਾ ਅਨੀਕੇਤ। ਐਤਵਾਰ ਦਾ ਘਰੋਂ ਨਿਕਲੇ, ਬਾਅਦ ਚੋਂ ਵਾਪਸ ਆਇਆ ਹੀ ਨਹੀਂ।
ਕਿਹੜਾ?
ਗੋਤਾ।
ਕਿੰਨੀ ਉਮਰ ਸੀ ਉਹਦੀ?
ਚੌਦਾਂ ਸਾਲ।
ਅੱਛਾ, ਕੋਈ ਪਤਾ ਨਹੀਂ ਤੇ ਕੋਈ ਪੁੱਛਗਿੱਛ ਕੀਤੀ ਹੈ ਤੇ ਪੁਲਿਸ
ਕੀਤੀ ਸੀ ਪੁੱਛ ਸਾਰਿਆਂ ਨੂੰ, ਕੋਈ ਅਤਾ ਪਤਾ ਨੀ ਲੱਗਣ ਡਿਆ ਉਹਦਾ।
ਕੋਈ ਪੁਲਿਸ ਨੂੰ ਵੀ ਕੰਪਲੇਂਟ ਕੀਤੀ ਹੋਵੇ?
ਹਾਂਜੀ।
ਤੇ ਕੀ ਮੰਗ ਕਰਦੇ ਹੋ?
ਅਸੀਂ ਕਹਿੰਦੇ ਕਿ ਸਾਡਾ ਬੇਟਾ ਵਾਪਸ ਆਵੇ, ਮਿਲ ਜੇ।
ਕੋਈ ਘਰ ਕੋਈ ਗੱਲਬਾਤ ਹੋਈ ਹੋਵੇ, ਝਗੜਾ ਹੋਇਆ ਹੋਵੇ?
ਕੋਈ ਨਹੀਂ ਪਰੇਸ਼ਾਨੀ ਕੋਈ।
ਠੀਕ ਹੈ।